Ludhiana ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਡੰਡੀ ਸਵਾਮੀ ਮੰਦਿਰ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਮੌਕੇ ਭਗਵਾਨ ਸ਼੍ਰੀ ਰਾਮ ਜੀ ਦਾ ਨਾਮ ਦਾ ਉਚਾਰਨ ਕੀਤਾ। ਕਿਹਾ, ਦੇਸ਼ ਭਗਵਾਨ ਸ਼੍ਰੀ ਰਾਮ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅੱਜ ਕਿਸੇ ਵੀ ਸਿਆਸਤ ਨਾਲ ਪ੍ਰੇਰਿਤ ਮੁੱਦੇ ਤੇ ਗੱਲ ਨਹੀਂ ਹੋਵੇਗੀ। ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਉਹ ਇੱਥੇ ਪਹੁੰਚੇ ਹੋਏ ਨੇ।
ਅੱਜ ਪਹੁੰਚੇ ਹੋ, ਅੱਜ ਰਾਮ ਲੱਲਾ ਦਾ ਗੁਣਗਾਨ ਹੋ ਰਿਹਾ ਸਾਰੇ ਮੰਦਰਾਂ ਦੇ ਵਿੱਚ।
ਮੈਂ ਕਿਹਾ ਜੀ, ਸਾਰੀ ਦੁਨੀਆ ਪਹੁੰਚੀ ਆ, ਜਿੱਥੇ ਕਿਸੇ ਨੂੰ ਕਿਸੇ ਨੇ ਘਰ 'ਚ ਪੂਜਾ ਕੀਤੀ ਆ। ਅਸੀਂ ਸਮਾਜੀ ਲੋਕ ਆ ਤੇ ਸਾਨੂੰ ਇਸ ਕਰਕੇ ਜਿਹੜਾ ਇਹ ਸਾਡੇ ਇੱਥੇ ਦੇ ਟਰਸਟ ਨੇ, ਇੱਥੇ ਨੇ ਸੱਦਾ ਦਿੱਤਾ ਸੀ। ਨਹੀਂ, ਰੱਬ ਦੇ ਘਰ 'ਚ ਕਿਸੇ ਨੂੰ ਜਾਣ ਦਾ ਕਿ ਆਪਾਂ ਰੋਜ਼ ਆਉਂਦੇ ਆ ਤੇ ਅਲੱਗ-ਅਲੱਗ ਜਗ੍ਹਾ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ ਆ, ਉਹਨੇ ਉਹਨਾਂ ਦਾ ਰਾਮ ਜੀ ਦਾ ਅੱਜ ਨਾਂ ਲਿਆ। ਕਿਉਂਕਿ ਮੈਂ ਇਹ ਗੱਲ ਪਹਿਲਾਂ ਕਹੀ ਆ ਵੀ ਹਰ ਇਨਸਾਨ ਤਾਂ ਛੱਡੋ, ਕੋਈ ਜਾਨਵਰ ਹੋਵੇ, ਕੋਈ ਪੰਛੀ ਹੋਵੇ, ਉਹ ਵੀ ਆਲਣੇ 'ਚ ਆਪਣੇ ਘਰ 'ਚ ਮੁੜਦਾ ਸ਼ਾਮ ਨੂੰ। ਤੇ ਰੱਬ ਦਾ, ਰਾਮ ਜੀ ਦਾ ਕੋਈ ਇਮਤਿਹਾਨ ਸੀਗਾ ਜਿਨ੍ਹਾਂ ਨੇ ਸਾਢੇ ਪੰਜ ਸੌ ਸਾਲ ਬਾਅਦ ਆਪਣੇ ਘਰੇ ਪਹੁੰਚਣਾ ਸੀਗਾ। ਤੇ ਇਸ ਕਰਕੇ ਉਹ ਇਮਤਿਹਾਨ ਉਹਨਾਂ ਦੀ ਉਹਨਾਂ ਦੀ ਇਹਦੇ ਪਿੱਛੇ ਕੀ ਆ, ਆਪਾਂ ਤਾਂ ਜਾਣ ਨਹੀਂ ਸਕਦੇ। ਪਰ ਅਯੋਧਿਆ 'ਚ ਅੱਜ ਮੈਂ ਸਮਝਦਾ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਆ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਅਨਾਵਰਨ ਕੀਤਾ ਹੈ ਅੱਜ, ਤੇ ਐਂ ਲੱਗ ਰਿਹਾ ਸੀ ਉਹਨਾਂ ਦਾ ਬਾਲ ਅਵਸਥਾ ਜਦੋਂ ਦੇਖੀ ਆ, ਹੁਣ ਉਹਨਾਂ ਦੀ ਜਿਹੜੀ ਉੱਥੇ ਸਥਾਪਿਤ ਹੋਈ ਆ ਮੂਰਤੀ, ਐਂ ਲੱਗਦਾ ਸੀ ਜਿਵੇਂ ਬਿਲਕੁਲ ਰਾਮ ਜੀ ਮਤਲਬ ਉਸ ਯੁੱਗ 'ਚ ਅਸੀਂ ਉਹਨਾਂ ਕੋਲ ਪਹੁੰਚ ਗਏ ਹੋਵਾਂਗੇ। ਤੇ ਬਹੁਤ ਖੁਸ਼ੀ ਆ, ਆਪਾਂ ਲੋਕ ਤਾਂ ਭਾਗਾਂ ਵਾਲੇ ਆ ਵੀ ਇਹ ਸਮਾਂ ਸਾਡੇ ਵੇਲੇ ਆਇਆ। ਕਿੰਨੀਆਂ ਪੀੜ੍ਹੀਆਂ, ਪੰਜ ਛੇ ਯੁੱਗ ਚਲੇ ਗਏ, ਪੀੜ੍ਹੀਆਂ ਦੇਖ ਲਓ ਕਿੰਨੀਆਂ ਚਲੀਆਂ ਗਈਆਂ ਹੋਣੀਆਂ ਇਸ ਉਡੀਕ ਦੇ ਵਿੱਚ, ਪਰ ਅੱਜ ਉਹ ਸਮਾਂ ਆਇਆ ਏ। ਆਪਾਂ ਸਾਰੇ ਹੀ ਭਾਗਾਂ ਵਾਲੇ ਆ, ਕਿਸਮਤ ਵਾਲੇ ਆ ਵੀ ਇਹ ਸਾਡੇ ਮੌਕੇ ਅੱਜ ਸਾਨੂੰ ਰਾਮ ਜੀ ਦਾ ਗੁਣਗਾਨ ਕਰਨ ਨੂੰ ਰਾਮ ਜੀ ਨੇ ਸਾਨੂੰ ਮੌਕਾ ਦਿੱਤਾ।
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।